ਤੇ ਸੜਕ ਐ ਹੈ, ਤੁਹਾਨੂੰ ਪਤਾ ਬੰਬ ਵਰਗੀ ਸੜਕਾਂ ਬਣਾਤੀਆਂ ਕਿ ਨਹੀਂ? ਬੰਬ ਵਾਲੀਆਂ ਦੇਖੋ, ਬੰਬ ਮਾਰ ਕੇ ਚਲਾ ਦੋ ਤੇ ਐਡੇ ਐਡੇ ਸੀਮੈਂਟ ਦੀ ਸੜਕ ਬਣਾ।
ਐਵੇਂ ਕਰੀ ਗਏ, ਵੱਡੀਆਂ ਵੱਡੀਆਂ ਸੜਕਾਂ ਬਣਾਤੀਆਂ, ਪੁਲ ਬਣੀ ਜਾਂਦੇ ਆ।
ਪਟਿਆਲੇ ਜਾਣੋ, ਚਾਰੋਂ ਤਰਫ ਚਾਰ ਲੇਨ ਸੜਕਾਂ ਬਣ ਗਈਆਂ ਤੇ ਬਣੀ ਜਾਂਦੀਆਂ, 25-30 ਹਜ਼ਾਰ ਕਰੋੜ ਦੀਆਂ ਅਸੀਂ ਬਣਾ ਕੇ ਦਿੱਤੀਆਂ।
ਕਿਹਨੇ ਬਣਾਇਆ? ਉਹ ਤਾਂ ਕੰਪਨੀਆਂ ਨੇ ਬਣਾਇਆ, ਉਹ ਤਾਂ ਪੈਸੇ ਲਈ ਜਾਂਦੇ ਆ। ਕਰਾਂਗੇ ਜੀ, ਸੇਵਾ ਦਾ ਮੌਕਾ ਦਿਓ। ਲੈ, ਕਿੰਨੇ ਮੌਕੇ ਦਿੱਤੇ, ਹੁਣ ਸੇਵਾ ਕਰਾਉਣ ਦਾ ਟਾਈਮ ਹੈ ਬਾਬਾ। ਜਾਂ ਇਧਰਲੀ ਫੈਮਿਲੀ ਨਾਲ ਜਾਂ ਉਧਰਲੀ ਫੈਮਿਲੀ ਨਾਲ, ਦੋ ਹੀ ਸੀ, ਸਮਝ ਗਏ ਨਾ? ਕਿ ਮੈਂ ਪੂਰਾ ਦੱਸਾਂ? ਜਾਂ ਮੋਤੀ ਮਹਿਲ ਨਾਲ ਜਾਂ ਬਾਦਲਾਂ ਨਾਲ, ਬਸ। ਐ ਟਿਪਸ ਤੇ ਪਿਆ ਮੇਰੇ ਸਾਰੇ ਪੰਜਾਬ ਦੇ ਮਸਲੇ, ਸਾਰੇ ਪੰਜਾਬ ਦੇ ਮਸਲੇ ਐ ਪਏ ਨੇ। ਇਹਨੂੰ ਕਦੋਂ, ਇਹਨੂੰ ਕਦੋਂ, ਇਹਨੂੰ ਕੀ ਕਰਾਂ, ਇਹਦਾ ਕੀ ਕਰਾਂਗੇ, ਇਹਨੂੰ ਐਂ ਕਰ ਦੋ। ਫਿਰ ਉਹ ਕਹਿੰਦੇ ਐ ਨਹੀਂ ਹੁੰਦਾ। ਐ ਕਿਉਂ ਨਹੀਂ ਹੁੰਦਾ? ਫਿਰ ਐਂ ਕਰ ਦੋ। ਟੋਲ ਪਲਾਜ਼ੇ ਬੰਦ ਨਹੀਂ ਹੋਏ? ਅਫਸਰ ਤਾਂ ਕਹਿੰਦੇ ਸੀ ਹੋ ਨਹੀਂ ਸਕਦੇ। ਮੈਂ ਕਿਉਂ ਨਹੀਂ ਹੋ ਸਕਦੇ? ਮੈਂ ਜਾਊਂਗਾ ਉੱਥੇ ਬੰਦ ਕਰਨ। ਚਲੋ। ਨਹੀਂ ਜੀ, ਕੋਰਟ ਮੇਂ ਹੋ ਜਾਏਗਾ ਇਹ, ਕੋਰਟ ਮੇਂ ਹੋ ਜਾਏਗਾ। ਦੇਖਾਂਗੇ ਜਦੋਂ ਉਹਨੇ ਕਿਹੜਾ ਸਾਡਾ ਐਗਰੀਮੈਂਟ ਉਹਨੇ ਪੂਰਾ ਕੀਤਾ ਉਹਨੇ। ਆ ਬਾਰੀ ਹੈ ਹੁਣ ਤੁਹਾਡੇ ਵਾਲੇ ਦੀ, ਸਮਾਣੇ ਵਾਲੇ ਦੀ। ਕੋਰਟ ਮੇਂ ਕਰ ਦਿਆ ਵੀ ਇਹ ਕਰ ਦਿਆ, ਗੱਲ ਹੈ ਕੋਈ? ਪੈਸੇ ਫੜੀ ਜਾਂਦੇ ਹੋ, ਨਾ ਕੋਈ ਕੱਚਾ ਮਾਲ ਲੱਗਦਾ, ਨਾ ਕੋਈ ਧੂਆਂ ਪ੍ਰਦੂਸ਼ਣ ਸਰਟੀਫਿਕੇਟ ਲੈਣਾ ਪੈਂਦਾ, ਪੈਸੇ ਹੀ ਫੜਨੇ ਆ ਲੋਕਾਂ ਤੋਂ ਬਸ। ਇੱਧਰ ਦੀ ਲੰਘੋ ਪੈਸੇ ਦਿਓ, ਉਧਰ ਦੀ ਲੰਘੋ ਪੈਸੇ ਦਿਓ, ਗੱਡੀ ਖਰੀਦੋ ਤਾਂ ਰੋਡ ਦੇ ਪੈਸੇ ਦਿਓ। ਉਹ ਫਿਰ ਗੱਡੀ ਖਰੀਦਣ ਵੇਲੇ ਕਿਹੜੇ ਕਿਹੜੇ ਰੋਡ ਟੈਕਸ ਲੈਂਦੇ ਹੋ ਫਿਰ? ਸਾਰੀਆਂ ਰੋਡਸ ਤਾਂ ਪ੍ਰਾਈਵੇਟ ਨੇ ਫਿਰ। ਐਵੇਂ ਕਰੀ ਗਏ, ਵੱਡੀਆਂ ਵੱਡੀਆਂ ਸੜਕਾਂ ਬਣਾਤੀਆਂ, ਪੁਲ ਬਣੀ ਜਾਂਦੇ ਆ। ਕਿਹਨੇ ਬਣਾਇਆ? ਉਹ ਤਾਂ ਕੰਪਨੀਆਂ ਨੇ ਬਣਾਇਆ, ਉਹ ਤਾਂ ਪੈਸੇ ਲਈ ਜਾਂਦੇ ਆ। ਇਸੇ ਕਰਕੇ ਇਹਨਾਂ ਨੂੰ ਦਿੱਕਤ ਹੋ ਰਹੀ ਹੈ ਕਿ ਮਹਿੰਦਰ ਮਾਸਟਰ ਦਾ ਮੁੰਡਾ ਇਸ ਕੁਰਸੀ ਤੇ ਕਿਉਂ ਪਹੁੰਚ ਗਿਆ। ਚਲ ਪਹੁੰਚ ਗਿਆ, ਬੈਠਣਾ ਵੀ ਆ ਗਿਆ ਇਹਨੂੰ, ਚਲਾਉਣਾ ਵੀ ਆ ਗਿਆ ਸਾਰਾ ਕੁਝ। ਸਾਡੇ ਘਰ ਵੀ ਖੋਹ ਲਏ ਸਾਡੇ, 25-25 ਸਾਲ ਪੁਰਾਣੇ ਸਾਡੇ ਕੋਲ ਘਰ ਹੁੰਦੇ ਸੀ ਜਿਹੜੇ। ਮੈਂ ਕਿਹਾ ਕਿ ਪੰਜਾਬ ਹੈ, ਤੁਹਾਨੂੰ ਪਤਾ ਨਹੀਂ? ਕਹਿੰਦੇ ਸਾਨੂੰ ਕੋਲ ਕੋਈ ਆਇਆ ਹੀ ਨਹੀਂ। ਮੈਂ ਕਿਹਾ ਮੈਂ ਆਇਆ, ਆ ਜਾਓ ਪੰਜਾਬ 'ਚ, ਆਊਗੀ ਇੰਡਸਟਰੀ ਇੱਥੇ, ਇੱਥੇ ਇੰਡਸਟਰੀ ਆਊਗੀ। ਇੰਡਸਟਰੀ ਆਊਗੀ ਤਾਂ ਸਕੂਲਾਂ ਦੇ ਪੜ੍ਹੇ ਹੋਏ ਬੱਚੇ ਉਹਨਾਂ ਇੰਡਸਟਰੀ ਇਧਰਲੀ ਫੈਮਿਲੀ ਨਾਲ ਜਾਂ ਉਧਰਲੀ ਫੈਮਿਲੀ ਨਾਲ, ਦੋ ਹੀ ਸੀ, ਸਮਝ ਗਏ ਨਾ? ਕਿ ਮੈਂ ਪੂਰਾ ਦੱਸਾਂ? ਜਾਂ ਮੋਤੀ ਮਹਿਲ ਨਾਲ ਜਾਂ ਬਾਦਲਾਂ ਨਾਲ, ਬਸ।
MOU sign ਹੁੰਦਾ ਸੀ, ਮੇਰੇ ਕਿੰਨੇ ਨੇ, ਮਾਰ ਗੋਲੀ ਤੂੰ 10,000 ਬੰਦੇ ਨੂੰ ਕੰਮ ਦੇਂਗਾ, ਤੂੰ ਛੱਡ, ਮੇਰੇ ਕਿੰਨੇ ਨੇ। ਹੁਣ ਇੰਡਸਟਰੀ ਆ ਰਹੀ ਹੈ, ਮੈਂ ਕਿਹਾ ਇੰਨੇ ਪੰਜਾਬ ਨੇ ਨਾ, ਪਰ ਉਹ ਸਾਰੇ ਜਿੰਨੇ ਵੀ ਨੇ ਉਹ ਕੀ ਚਾਹੁੰਦੇ ਨੇ? ਕੁੜੀ ਜਿੰਨੇ ਮਰਜ਼ੀ ਵੱਡੇ ਘਰ 'ਚ ਵਿਆਹੀ ਜਾਵੇ, ਪਰ ਉਹਦੀ ਇੱਕੋ ਇੱਕ ਤਮੰਨਾ ਰਹਿੰਦੀ ਹੈ, ਮੇਰੇ ਪੇਕਿਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਣੇ ਚਾਹੀਦੇ ਆ। ਉਹ ਬਸ ਇਹੀ ਸੋਚਦੇ ਆ ਯਾਰ ਪੰਜਾਬ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ, ਕਿਉਂਕਿ ਉਹਨਾਂ ਦਾ ਪੇਕਾ ਹੋ ਗਿਆ ਨਾ ਪੰਜਾਬ। ਤੇ ਜਦੋਂ ਉਹ ਦੇਖਦੇ ਨੇ, ਅੱਜ ਦੇਖਣਗੇ ਆ ਕੈਮਰੇ ਰਾਹੀਂ ਕਿ ਯਾਰ ਸਰਕਾਰੀ ਸਕੂਲਾਂ 'ਚ ਆਹ ਆਇਆ ਜੇ ਬੱਚੇ ਆਏ ਆਏ ਹੋ ਜਾਂਦਾ ਯਾਰ, ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ, ਸਿੱਖਿਆ ਮੰਤਰੀ ਆਏ ਫਿਰਦੇ ਨੇ ਸਰਕਾਰੀ ਸਕੂਲਾਂ 'ਚ ਪੰਜਾਬ 'ਚ। ਬੜੀ ਵਧੀਆ ਗੱਲ ਹੈ ਯਾਰ, ਇਹ ਠੰਡੀਆਂ ਹਵਾਵਾਂ ਦੇ ਬੁੱਲੇ ਨੇ। ਉਹ ਆਪ ਕਰਨਾ ਚਾਹੁੰਦੇ ਆ ਸਾਡਾ, ਅਸੀਂ ਸਕੂਲ ਅਡਾਪਟ ਕਰਨਾ ਚਾਹੁੰਦੇ ਆ ਸਾਡੇ ਪਿੰਡ ਦਾ, ਸਾਥੋਂ ਜ਼ਮੀਨ ਲੈ ਲਓ ਉੱਥੇ ਮੁਹੱਲਾ ਕਲੀਨਿਕ ਬਣਾ ਦਿਓ, ਸਾਥੋਂ ਜ਼ਮੀਨ ਲੈ ਲਓ ਉੱਥੇ ਮੈਡੀਕਲ ਕਾਲਜ ਬਣਾ ਦਿਓ। ਮੈਨੂੰ ਰੋਜ਼ ਫੋਨ ਆਉਂਦੇ ਨੇ, ਕਿਉਂਕਿ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਹੁਣ ਸਾਡੇ ਪੇਕਿਆਂ ਤੋਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਣ ਲੱਗ ਗਏ। ਆਹੀ ਫਰਕ ਹੈ ਬਸ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस पंजाबी दिल ने कहा है, मिलते रहे तो जिंदा रहेंगे। Thank you very much.